ਗੁੰਡਾ ਅਨਸਰਾਂ ਨੂੰ ਨਹੀਂ ਹੈ ਪੁਲਿਸ ਦਾ ਖੌਫ। ਸ਼ਰੇਆਮ ਦਾਤ ਦੀ ਨੋਕ ਤੇ ਕੀਤੀ ਲੁੱਟ ਖੋਹ। ਬੀਤੇ ਦਿਨ ਟਿੱਬਾ ਥਾਣੇ ਦੇ ਅੰਦਰ ਆਉਂਦੇ ਇਲਾਕੇ ਬਾਲਾਜੀ ਪੁਲੀ ਕੋਲ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਵੱਲੋਂ ਇੱਕ ਮੋਟਰਸਾਈਕਲ ਸਵਾਰ ਨੂੰ ਦਾਤ ਮਾਰ ਕੇ ਜ਼ਖਮੀ ਕਰਨ ਤੋਂ ਬਾਅਦ ਲੁੱਟ ਦਾ ਸ਼ਿਕਾਰ ਬਣਾਇਆ ਗਿਆ। ਲੁੱਟ ਦੀ ਇਹ ਵਾਰਦਾਤ ਨਜ਼ਦੀਕ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਰਿਕਾਰਡ ਹੋ ਗਿਆ। ਜ਼ਖਮੀ ਨੌਜਵਾਨ ਵੱਲੋਂ ਆਪਣਾ ਸਿਵਲ ਹਸਪਤਾਲ ਤੋਂ ਇਲਾਜ ਕਰਵਾਉਣ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਹਰਕਤ ਵਿੱਚ ਆਈ ਪੁਲਿਸ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਗੁੰਡਾ ਅਨਸਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ। ਲੁਧਿਆਣਾ ਤੋਂ ਰਾਮ ਕ੍ਰਿਸ਼ਨ ਅਰੋੜਾ ਦੀ ਰਿਪੋਰਟ।
की दो सिविल भर्ती है।
दो सिविल में इसका सिर फटा भाई।
ਨਾਲ ਖੜ ਜਾਓ ਨਾਲ। ਮਾਈਕ ਕੱਢ ਲਾ ਮਾਈਕ।
ओ सूरज।